ਭਾਈ ਸਤਨਾਮ ਸਿੰਘ ਜੀ, ਜਿਹੜੇ ਇਸ ਬੱਚੇ ਨੂੰ ਤੁਹਾਡੇ ਦਰਸ਼ਨ ਕਰਵਾਉਂਦੇ ਨੇ, ਮੈਂ ਇਹਨਾਂ ਦਾ ਰਿਣੀ ਹਾਂ। ਆਪ ਗੁਰੂ ਕੀਆਂ ਸੰਗਤਾਂ ਦਾ ਧੰਨਵਾਦ ਕੋਟਨ ਕੋਟ। ਭਵਜਲ ਵਿੱਚੋਂ ਡੁੱਬਦਿਆਂ ਨੂੰ ਤਾਰ ਦਿਓ, ਦੇ ਕੇ ਨਾਮ ਦਾ ਕਿਣਕਾ ਜਨਮ। ਆਪ ਗੁਰੂ ਕੀਆਂ ਸੰਗਤਾਂ ਦੇ ਇਸੇ ਤਰੀਕੇ ਅਨੁਸਾਰ ਸਿੰਘ ਕਰਦੇ ਰਹੇ ਔਰ ਐਰਕੀ ਤੁਹਾਡੇ ਦਰਸ਼ਨ ਇਹਨਾਂ ਦੇ ਨਾਲ ਤੁਹਾਡੇ ਦੇ ਮਾਲਕ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੱਡੇ ਚਮਕੌਰ ਦੀ ਗੜ੍ਹੀ, ਛੋਟੇ ਸੰਗਤ ਜੀ ਸਰਹੰਦ ਦੇ ਅੰਦਰ ਕੌਮ ਦੇ ਲੇਖੇ ਲਾ ਦਿੱਤੇ। ਦੀਨ ਦੁਨੀਆ ਦੇ ਮਾਲਕ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਸਿੱਖ ਦੀ ਨੀਂਹ ਮਜ਼ਬੂਤ ਕਰਨ ਵਾਸਤੇ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਨਿਸ਼ਾਨ ਪੁੱਤਰ ਸੀਤਲ ਪੁੱਤਰਾਂ ਬਾਝ ਨਾ ਸੌਣ ਮਾਪੇ, ਉਹਦੇ ਮਾਪਿਆਂ ਦੀ ਆਨ ਸ਼ਾਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਹੀਦ ਬਾਬਾ ਸ਼ਾਮ ਸਿੰਘ ਜੀ ਦੇ ਸਥਾਨ ਤੇ ਖੜੇ ਹਾਂ। ਤੋ ਇਹ ਮੇਲਾ ਇੱਥੇ ਸੰਗਤਾਂ ਵੱਲੋਂ ਹਰ ਸਾਲ ਮਨਾਇਆ ਜਾਂਦਾ। ਲਗਭਗ 50 ਸਾਲ ਤੋਂ ਲਗਾਤਾਰ ਇਹ ਸ੍ਰੀ ਅਖੰਡ ਪਾਠ ਸਾਹਿਬ ਇੱਥੇ ਚੱਲਦੇ ਆ। ਤੇ ਇਹਨਾਂ ਸਥਾਨਾਂ ਤੇ ਰਲ ਮਿਲ ਕੇ ਜਿਹੜੀ ਆ ਸੰਗਤ, ਰਜਾਪੁਰ ਦੀ ਸੰਗਤ ਜਿਹੜੀ ਆ ਰਲ ਮਿਲ ਕੇ ਸੇਵਾ ਕਰਦੀ ਆ। ਆਸੇ ਪਾਸਿਓਂ ਇਲਾਕਾ ਨਿਵਾਸੀ ਜਿਹੜੇ ਆ, ਰਿਸ਼ਤੇਦਾਰ, ਭੈਣ ਭਰਾ ਸਾਰੇ ਇਸ ਏਰੀਏ ਦੇ ਵਿੱਚ ਆਉਂਦੇ ਆ ਤੇ ਬਾਬੇ ਸ਼ਹੀਦ ਸਿੰਘਾਂ ਨੂੰ ਪ੍ਰਣਾਮ ਕਰਦੇ ਆ।
ਇੱਧਰ ਆ ਜਾਓ।
ਕਿਉਂਕਿ ਇਹਨਾਂ ਦੀਆਂ ਸ਼ਹੀਦੀਆਂ ਜਿਹੜੀਆਂ, ਇਹ ਆਮ ਸ਼ਹੀਦੀਆਂ ਨਹੀਂ ਹੈ। ਇਹਨਾਂ ਦੀਆਂ ਸ਼ਹੀਦੀਆਂ ਜਿਹੜੀਆਂ ਇਹ ਜੱਗ ਜ਼ਾਹਰ ਹੈ ਤੇ ਇਸ ਕਰਕੇ ਇਹਨਾਂ ਨੂੰ ਸਾਰੀ ਸੰਗਤ ਜਿਹੜੀ ਆ ਨਮਨ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸਰ, ਜਿੱਦਾਂ ਕੱਲ੍ਹ ਬੰਦੀ ਛੋੜ ਦਿਵਸ ਹੈ, ਇਸ ਬਾਰੇ ਕੀ ਕਹਿਣਾ? ਕੱਲ੍ਹ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ।
ਬੰਦੀ ਛੋੜ ਦਿਵਸ ਵੀ ਇਸੇ ਪ੍ਰੋਗਰਾਮ ਦੇ ਨਾਲ ਹੀ ਇਤਿਹਾਸ ਵਜੋਂ ਜਿਹੜਾ ਉਹ ਸੰਬੰਧਿਤ ਹੈ, ਕਿਉਂਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਜੇਲ੍ਹ ਦੇ ਵਿੱਚ ਸੀਗੇ ਤੇ ਉਹਨਾਂ ਤੋਂ ਹੀ ਇਹ ਜਿਹੜਾ ਬੰਦੀ ਛੋੜ ਦਿਵਸ ਜਿਹੜਾ ਇਹ ਮਨਾਇਆ ਜਾਂਦਾ। ਇਸ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਸਰ, ਆਪਣਾ ਪੂਰਾ ਨਾਮ ਲੈ ਦਿਓ, ਪਿੰਡ ਦਾ ਨਾਮ ਲੈ ਦਿਓ ਤੇ ਗੁਰਦੁਆਰਾ ਸਾਹਿਬ ਦਾ ਨਾਮ ਲੈ ਦਿਓ।
ਹਾਂਜੀ, ਮੇਰਾ ਨਾਮ ਗਿਆਨ ਸਿੰਘ, ਪਿੰਡ ਰਜਾਪੁਰ, ਜ਼ਿਲ੍ਹਾ ਕਪੂਰਥਲਾ। ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਬੰਧਿਤ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਸਾਹਿਬ ਵੀ ਨਾਲ ਖੜੇ ਆ ਸਾਡੇ, ਪ੍ਰਧਾਨ ਸਾਹਿਬ ਵੀ ਆਏ ਹੋਏ ਆ ਤੇ ਸਾਰੀ ਕਮੇਟੀ ਤੇ ਸਾਰੀ ਸੰਗਤ ਸਮੇਤ ਨਗਰ ਪੰਚਾਇਤ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਂਦੀ ਹੈ। ਤੇ ਇਸ ਪ੍ਰੋਗਰਾਮ ਦੇ ਜਿਹੜੇ ਮੁੱਖ ਸੰਚਾਲਕ ਆ, ਉਹ ਸਵਰਗਵਾਸੀ ਸਰਦਾਰ ਦਰਸ਼ਨ ਸਿੰਘ ਜੀ ਦਾ ਸਮੂਹ ਪਰਿਵਾਰ, ਸਰਦਾਰ ਮੇਜਰ ਸਿੰਘ, ਸਰਦਾਰ ਲਖਵੀਰ ਸਿੰਘ, ਬਲਵੀਰ ਸਿੰਘ ਤੇ ਸਮੂਹ ਸਾਧ ਸੰਗਤ ਜਿਹੜੀ ਆ ਰਲ ਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜਨ ਦੇ ਵਿੱਚ ਇਹਨਾਂ ਦਾ ਬਹੁਤ ਸਹਿਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਚਲੋ ਠੀਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਜੋੜ ਮੇਲਾ ਸ਼ਹੀਦ ਬਾਬਾ ਸ਼ਾਮ ਸਿੰਘ ਦੇ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਵਾ। ਸਾਰੀਆਂ ਸੰਗਤਾਂ ਔਰ ਪਿੰਡ ਦੀ ਪੰਚਾਇਤ ਪਿੰਡ ਰਜਾਪੁਰ ਵੱਲੋਂ ਸਾਰੇ ਸਹਿਯੋਗ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ ਵਾ। ਵਾਹਿਗੁਰੂ ਜੀ ਕਾ ਖਾਲਸਾ।
ਦੀਵਾਲੀ ਵੀ ਮਨਾਈ ਜਾ ਰਹੀ ਹੈ, ਬੰਦੀ ਛੋੜ ਦਿਵਸ ਵੀ ਮਨਾਇਆ ਜਾ ਰਿਹਾ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੀਵਾਲੀ। ਹਾਂਜੀ। ਦੇਖੋ, ਇਹ ਇਤਿਹਾਸਕ ਹੈ ਬੰਦੀ ਛੋੜ ਮੇਲਾ। ਦੀਵਾਲੀ ਦੀਆਂ ਲੱਖ ਲੱਖ ਸਭ ਨੂੰ ਵਧਾਈਆਂ ਜੀ।
ਬਹੁਤ ਬਹੁਤ ਮਿਹਰਬਾਨੀ।